ਹਾਏ, ਇੱਥੇ ਨੇਰੇ 'ਚ ਕਿੱਥੇ ਆ ਗਿਆ ਹੈ? ਇੱਥੇ ਘੁਮਾਉਣ ਲੈ ਕੇ ਆਇਆ ਮੈਨੂੰ? ਤੂੰ ਤੇ ਕਹਿੰਦੀ ਮੇਰਾ ਬਚਪਨ ਯਾਦ ਆਏਗਾ ਇੱਥੇ।
ਭੈਣ, ਕੀ ਗੱਲ ਆ? ਪਿੱਠ ਕਰ ਲਈ ਮੇਰੇ ਵੱਲ ਵੇਖ ਕੇ ਤੂੰ।
ਤੂੰ ਕੰਮ ਹੀ ਇਹੋ ਜਿਹੇ ਕੀਤੇ, ਪਿੱਠ ਕਰਨ ਵਾਲੇ ਤੇ ਪਿੱਠ ਹੀ ਕਰਨੀ ਆ।
ਜਿਹੜਾ ਗੁੱਸਾ ਗਿਲਾ ਨਾ ਤੁਹਾਡਾ ਦੋਵਾਂ ਭੈਣਾਂ ਦੇ ਵਿੱਚ, ਅੰਦਰ ਬਹਿ ਕੇ ਕੱਢ ਲਓ। ਬਾਹਰ ਲੋਕ ਨਿੱਕੀ ਜਿਹੀ ਗੱਲ ਨੂੰ ਬਹੁਤ ਵੱਡੀ ਗੱਲ ਬਣਾ ਲੈਂਦੇ ਆ।
ਜੇ ਤੈਨੂੰ ਜ਼ਿਆਦਾ ਗੁੱਸਾ ਵਾ ਨਾ, ਮੈਂ ਤੇਰੇ ਕੋਲ ਮਾਫੀ ਮੰਗ ਲੈਣੀ ਹੈ। ਬਹੁਤੀ ਗੱਲ ਹੈ ਨਾ, ਤੇ ਮੈਂ ਕੁੜੀ ਕੋਲ ਵੀ ਮਾਫੀ ਮੰਗ ਲੈਣੀ ਹੈ।
ਕਿਉਂਕਿ ਉਹਨਾਂ ਦੋਨਾਂ ਦੇ ਵਿਆਹ ਦੀ ਗੱਲ ਚੱਲਣ ਡਈ ਹੈ ਨਾ।
ਪ੍ਰੀਤ ਤੇ ਪ੍ਰਿਆ ਦੇ ਵਿਆਹ ਦੀ ਗੱਲ?
ਜਦ ਮੈਂ ਆਪਣੇ ਮਾਪਿਓ ਦਾ ਮੂੰਹ ਹੀ ਨਹੀਂ ਦੇਖਿਆ, ਮੈਨੂੰ ਪਤਾ ਹੀ ਨਹੀਂ ਮੈਨੂੰ ਅਨਾਥ ਆਸ਼ਰਮ ਵਿੱਚ ਕੌਣ ਛੱਡ ਕੇ ਚਲਾ ਗਿਆ।
ਪਾਪਾ, ਇਹੋ ਜਿਹੀ ਕੀ ਮਜਬੂਰੀ ਕਿ ਤੁਸੀਂ ਮੇਰਾ ਵਿਆਹ ਕਰਵਾ ਰਹੇ ਹੋ?
ਬਰਾੜ ਸਾਹਿਬ ਸਾਡੇ ਵਾਸਤੇ ਜੋ ਸੋਚਣਗੇ, ਅੱਛਾ ਸੋਚਣਗੇ।
ਉਹ ਅੱਛਾ ਅੱਛਾ, ਇਹ ਸਭ ਕੀਤਾ ਕਰਾਇਆ ਬਰਾੜ ਸਾਹਿਬ ਦਾ ਹੈ ਨਾ? ਉਹ ਕੌਣ ਹੁੰਦਾ ਹੁਣ ਸਾਡੇ ਘਰ ਦੇ ਫੈਸਲੇ ਲੈਣ ਵਾਲਾ? ਅੱਛਾ ਠੀਕ ਹੈ, ਕਰਾ ਲੈਂਦਾ ਮੈਂ ਵਿਆਹ।
ਬਹੁਤ ਮਜ਼ਾ ਆਇਆ ਸੱਚੀ, ਇੰਨਾ ਵਧੀਆ ਲੱਗਾ ਨਾ ਮੈਨੂੰ। ਮੈਨੂੰ ਐਵੇਂ ਲੱਗਾ ਕਿ ਮੈਂ ਕਿਸੇ ਹੋਰ ਹੀ ਦੁਨੀਆ 'ਚ ਪਹੁੰਚ ਗਈ ਹਾਂ।
ਸਹੀ ਗੱਲ ਹੈ, ਜਿਹੜੀ ਤੂੰ ਗੱਡੀ ਨਹੀਂ ਫੜੀ ਸੀ, ਉਹ ਲੈ ਕੇ ਦੂਜੀ ਦੁਨੀਆ ਚਲ ਗਈ ਨਹੀਂ ਤੂੰ।
ਨਹੀਂ ਸੱਚੀ, ਮੈਨੂੰ ਉਹ ਗੱਡੀ ਤੋਂ ਤਾਂ ਨਾ ਮੈਨੂੰ ਡਰ ਹੀ ਲੱਗਾ। ਮੈਂ ਕਿਹਾ ਹਾਏ, ਪਤਾ ਨਹੀਂ ਕੀ ਹੋ ਜਾਣਾ ਇੱਕਦਮ, ਤੇ ਮੈਂ ਰੇਸ ਤੋਂ ਹੀ ਪੈਰ ਨਹੀਂ ਚੱਕਿਆ ਤੇ ਹੈਂਡਲ ਛੱਡ ਦਿੱਤਾ। ਮੈਂ ਮੈਂ ਸੋਚਿਆ ਕਿ ਸਕੂਟੀ ਵਾਂਗੂ ਹੀ ਹੁੰਦਾ ਆ, ਪਰ ਸੱਚੀ ਕਾਰ ਚਲਾਉਣੀ ਬੜੀ ਔਖੀ ਆ। ਇਹ ਟਿੱਡੀ ਜਿਹੀ ਨਹੀਂ ਮੇਰੇ ਤੋਂ ਸਾਂਭੀ ਜਾਂਦੀ ਸੀ, ਮੇਰੇ ਵਰਗੀ ਨੇ ਵੱਡੀ ਕਿੱਥੋਂ ਸਾਂਭਣੀ?
ਵਧੀਆ ਵਾ।
ਹੋਰ ਕੀ, thank you ਅੜਿਆ।
ਡੈਡੀ ਨੇ ਅੱਜ ਰਾਤ ਨੂੰ ਜਾਂ ਸਵੇਰੇ ਆ ਜਾਣਾ ਵਾ, ਤੇ ਤੇਰਾ ਵੇਖਾ ਵਿਖਾਈ ਲੱਗਦਾ ਇਹ ਛੇਤੀ ਕਰ ਦੇਣਾ ਡੈਡੀ ਨੇ। ਬਾਕੀ ਮੁੰਡਾ ਤੈਨੂੰ ਪਸੰਦ ਆ ਜਾਣਾ, ਮੈਨੂੰ ਪਤਾ ਵਾ, ਪਰ ਤੂੰ ਮੁੰਡੇ ਨੂੰ ਨਹੀਂ ਪਸੰਦ ਆਣੀ।
ਜ਼ਿਆਦਾ ਨਾ ਬੋਲ, ਮੇਰੇ 'ਚ ਕੀ ਕਮੀ ਆ?
ਨੱਕ ਛੋਟਾ ਤੇਰਾ ਥੋੜਾ ਜਿਹਾ।
ਹਾਏ, ਸੱਚੀ ਨੱਕ ਛੋਟਾ ਮੇਰਾ?
ਤੇਰੀਆਂ ਅੱਖਾਂ ਵੀ ਛੋਟੀਆਂ ਥੋੜੀਆਂ।
ਹਾਏ, ਕਿੰਨੀਆਂ ਕੁ?
ਜਿੰਨਾ ਤੇਰਾ ਦਿਮਾਗ ਛੋਟਾ ਵਾ।
ਕੋਈ ਗੱਲ ਨਹੀਂ।
ਸੋਹਣੀ ਕੁੜੀ ਪਤਾ ਕਿਹੋ ਜਿਹੀ ਹੁੰਦੀ ਆ? ਜਿਹੋ ਜਿਹੀ ਅਮਨ ਹੈਗੀ ਆ। ਵੇਖਿਆ ਉਹਦੇ ਵਾਲ ਕਿੱਡੇ ਸੋਹਣੇ ਆ, ਅੱਖਾਂ ਵੇਖੀਆਂ ਉਹਦੀਆਂ, ਨੱਕ ਵੇਖਿਆ ਉਹਦਾ।
ਹਾਂ ਵੇਖਿਆ, ਠੀਕ ਹੈ, ਬਹੁਤ ਸੋਹਣੀ ਹੈ ਤੇਰੀ ਅਮਨ। ਮੈਂ ਅਮਨ ਜਿੰਨੀ ਸੋਹਣੀ ਨਹੀਂ ਹੈਗੀ ਤੇ ਮੈਂ ਵੈਸੇ ਵੀ ਸੋਹਣੀ ਨਹੀਂ ਹੈਗੀ, ਇਹੀ ਕਹਿਣਾ ਚਾਹੁੰਦਾ ਨਾ ਤੂੰ? ਪਰ ਮੈਂ ਆਪਣੇ ਆਪ 'ਚ ਬਹੁਤ ਸੋਹਣੀ ਹਾਂ।
ਬਾਕੀ ਜੋ ਵੀ ਹੈ, ਮੇਰੇ ਵਿਆਹ ਤੇ ਜ਼ਰੂਰ ਆਈ ਤੂੰ, ਠੀਕ ਹੈ? ਨੂਡਲ ਬਣਾਉਣ। ਓਏ ਓਏ, ਤੇਰਾ ਦਿਮਾਗ ਨਾ, ਅਸਲ 'ਚ ਤੇਰਾ ਦਿਮਾਗ ਬਹੁਤ ਜ਼ਿਆਦਾ ਵਾ, ਬਹੁਤ ਹੀ ਜ਼ਿਆਦਾ ਵਾ, ਪਰ ਤੈਨੂੰ ਵਰਤਣਾ ਹੀ ਨਹੀਂ ਆਉਂਦਾ।
ਵਰਤਣਾ ਕਿਉਂ ਨਹੀਂ ਆਉਂਦਾ? ਦੱਸ ਕੀ ਕਰਾਂ ਮੈਂ? ਹੁਣੇ ਕਰੂੰਗੀ, ਚੁਟਕੀ 'ਚ ਚੁਟਕੀ 'ਚ ਕਰੂੰਗੀ।
ਅੱਛਾ, ਕੀ ਕਰਾਵਾਂ ਤੇਰੇ ਤੋਂ ਇਹੋ ਜਿਹਾ?
ਜੋ ਮਰਜ਼ੀ, ਕਿਸੇ ਵੀ ਦੁਨੀਆ ਦੀ ਸ਼ੈ ਨੂੰ ਕਹਿ ਦੇ ਤੂੰ ਇਹ ਕਰ, ਕਰੂੰਗੀ।
ਛੇਤੀ ਕਰ ਫਿਰ, ਚੰਦਰਮਾ ਤੇ ਪਹੁੰਚ ਜਾ ਹੁਣੇ।
ਦਿਮਾਗ ਨਾ ਖਰਾਬ ਕਰ ਮੇਰਾ, ਧਰਤੀ ਦੀ ਗੱਲ ਕੀਤੀ ਹੈ ਮੈਂ।
ਅੱਛਾ।
ਫਿਰ ਐਂ ਕਰ, ਸਾਈਕਲ ਪੁੱਠਾ ਚਲਾ ਕੇ ਵਿਖਾ।
ਹੂੰ, ਛੋਟੇ ਹੁੰਦੇ ਮੈਂ ਆਪਣੇ ਹੋਸਟਲ 'ਚ ਬਹੁਤ ਸਾਈਕਲ ਚਲਾਇਆ, ਸਮਝ ਲੱਗੀ ਨਾ? ਐਵੇਂ ਨਾ ਸਮਝ ਤੂੰ ਲੈ ਕੇ ਆ।
ਸਾਈਕਲ ਤੇ ਹੈਗਾ ਨਹੀਂ ਸਾਡੇ ਕੋਲ ਯਾਰ।
ਹਾਂ ਵੇਖਿਆ, ਫਿਰ ਮੇਰੇ 'ਚ ਤੇ ਕੋਈ ਗਲਤੀ ਨਹੀਂ ਨਾ। ਹੂੰ, ਵੈਸੇ ਤੂੰ ਹੈ ਚੰਗਾ, ਮੈਂ ਤਾਂ ਤੈਨੂੰ ਐਵੇਂ ਸਮਝਿਆ ਸੀ ਬੇਕਾਰ, ਖੜੂਸ, ਮਤਲਬ ਨੱਲਾ, ਸਭ ਕੁਝ ਸਮਝਿਆ ਸੀ ਤੈਨੂੰ ਮੈਂ। ਪਰ ਜ਼ਰੂਰੀ ਨਹੀਂ ਨਾ ਹੁੰਦਾ ਜੋ ਬੰਦੇ ਵੇਖਦਾ ਹੋਵੇ ਦਿਲੋਂ ਵੀ ਉਹੋ ਜਿਹਾ ਹੋਵੇ।
ਹੈ ਤੂੰ ਵੀ ਚੰਗੀ ਆ, ਮੈਂ ਤੈਨੂੰ ਐਵੇਂ ਸਮਝਦਾ ਨਾ ਹਾਂ ਡੱਫਰ ਡੰਗਰ ਵਿੰਗੀ ਜੀ ਚਾਈਨੀਜ਼, ਪਰ ਜ਼ਰੂਰੀ ਥੋੜਾ ਬੰਦਾ ਜਿਹੜਾ ਜਿਹਾ ਵੇਖਦਾ ਉਹੋ ਜਿਹਾ ਹੋਵੇ।
ਆਹੋ ਆਹੋ ਆਹੋ, ਠੀਕ ਹੈ ਠੀਕ ਆ, ਬਸ ਜ਼ਿਆਦਾ ਨਾ ਬੋਲ। ਤੂੰ ਦੋ ਪੁਆਇੰਟ ਜ਼ਿਆਦਾ ਬੋਲੇ ਆ।
ਅੱਛਾ ਮੈਂ ਜਾ ਇਹ ਕੁੜੀਆਂ 'ਚ ਬੜਾ ਸਿਆਪਾ ਹੁੰਦਾ, ਪੁਆਇੰਟ ਜ਼ਿਆਦਾ ਬੋਲੇ ਘੱਟ ਬੋਲੇ। ਇੱਕ ਗੱਲ ਆ, ਅੱਜ ਤੇਰੇ ਪੇਰੈਂਟਸ ਹੁੰਦੇ ਤੇ ਅੱਜ ਵਿਆਹ ਕਰਾਉਣਾ ਜਾਂ ਨਹੀਂ ਕਰਾਉਣਾ ਤੇਰੀ ਮਰਜ਼ੀ ਹੋਣੀ ਸੀ।
ਹੂੰ, ਕੋਈ ਗੱਲ ਨਹੀਂ, ਤੁਹਾਡੇ ਮੰਮੀ ਡੈਡੀ ਵੀ ਤੇ ਇੰਨੇ ਚੰਗੇ ਨੇ, ਮੈਨੂੰ ਇੰਨਾ ਪਿਆਰ ਕਰਦੇ ਨੇ, ਤੇ ਜੋ ਫੈਸਲਾ ਲੈਣਗੇ ਸਹੀ ਲੈਣਗੇ। ਤੇ ਨਾਲੇ ਜ਼ਰੂਰੀ ਥੋੜ੍ਹੀ ਹੈ ਕਿ ਜੋ ਬੰਦਾ ਆਪ ਸੋਚੇ ਉਹੀ ਸਹੀ ਹੁੰਦਾ ਹੈ। ਕਈ ਕਈ ਵਾਰ ਕਿਸੇ ਕੋਲੋਂ ਵੀ ਚੰਗੀ ਸਲਾਹ ਮਿਲ ਜਾਂਦੀ ਹੈ। ਤੂੰ ਜ਼ਿਆਦਾ ਨਾ ਸੋਚ, ਹੁਣ ਤੱਕ ਜੋ ਵੀ ਹੁੰਦਾ ਆ ਰਿਹਾ ਆ ਉਹ ਮੇਰੀ ਮਰਜ਼ੀ ਕਰਕੇ ਨਹੀਂ ਹੁੰਦਾ ਆ ਰਿਹਾ, ਅੱਗੇ ਜੋ ਵੀ ਹੋਏਗਾ ਦੇਖੀ ਜਾਏਗੀ।
ਸਹੀ ਹੈ, ਮੈਨੂੰ ਤੇਰੀ ਇਹ ਚੀਜ਼ ਬਹੁਤ ਵਧੀਆ ਲੱਗਦੀ ਹੈ। ਮੈਨੂੰ ਤੇਰੇ ਤੋਂ ਜ਼ਿੰਦਗੀ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਪਿਆ ਵਾ।
ਮੇਰੇ ਤੋਂ?
ਹੂੰ
ਅੱਛਾ, ਕੀ?
ਬਹੁਤ ਕੁਛ ਹੈ। ਜ਼ਰੂਰੀ ਨਹੀਂ ਕਿ ਕਿਸੇ ਸਮਝਦਾਰ ਇਨਸਾਨ ਕੋਲ ਸਿੱਖਿਆ ਜਾਵੇ, ਕਿ ਬੁੱਧੂ ਤੋਂ ਵੀ ਸਿੱਖਿਆ ਜਾਂਦਾ ਕੁਛ ਨਾ ਕੁਛ।
ਤੂੰ ਮੈਨੂੰ ਬੁੱਧੂ ਕਿਹਾ?
Sorry sorry sorry, I'm sorry. ਜ਼ਿੰਦਗੀ 'ਚ ਕਿੰਨੇ ਉਤਾਰ ਚੜ੍ਹਾਅ ਆਏ, ਕਿੰਨਾ ਕੁਛ ਹੋਇਆ ਤੇਰੀ ਲਾਈਫ ਵਿੱਚ, ਤੂੰ ਇੱਕ ਥੰਮ ਬਣ ਕੇ ਖਲੋਤੀ ਹੋਈ ਹਜੇ ਵੀ, ਤੇ ਇਹ ਚੀਜ਼ਾਂ ਸਿੱਖਣ ਨੂੰ ਹੀ ਮਿਲਦੀਆਂ ਜ਼ਿੰਦਗੀ 'ਚ ਕਿਸੇ ਨਾ ਕਿਸੇ ਨੂੰ।
ਨਹੀਂ, ਪਰ ਮੈਂ ਥੰਮ ਬਣ ਕੇ ਖਲੋਣਾ ਨਹੀਂ ਚਾਹੁੰਦੀ, ਮੈਂ ਹਵਾ ਵਾਂਗੂ ਵਗਣਾ ਚਾਹੁੰਦੀ ਹਾਂ, ਮੈਂ ਪਾਣੀਆਂ ਵਾਂਗੂ ਵਗਦੀ ਰਹਿਣਾ ਚਾਹੁੰਦੀ ਹਾਂ, ਕਿਉਂਕਿ ਮੈਨੂੰ ਐਵੇਂ ਲੱਗਦਾ ਆ ਕਿ ਜਦੋਂ ਜ਼ਿੰਦਗੀ ਚੱਲਦੀ ਰਹਿੰਦੀ ਹੈ ਨਾ, ਭਾਵੇਂ ਉਹ 'ਚ ਮੁਸੀਬਤਾਂ ਆਉਣ, ਦਿੱਕਤਾਂ ਆਉਣ, ਉਹ ਸੋਹਣੀ ਹੀ ਹੁੰਦੀ ਹੈ। ਤੇ ਤੁਹਾਡਾ ਘਰ ਵੀ ਤੇ ਇੱਕ ਮੇਰਾ ਰਸਤਾ ਹੀ ਆ, ਅੱਗੋਂ ਰਸਤੇ ਬਣਦੇ ਜਾ ਰਹੇ ਆ। ਤੂੰ ਟੈਨਸ਼ਨ ਨਾ ਲੈ, ਤੇਰੇ ਵਿਆਹ ਤੇ ਵੀ ਆਉਂਗੀ ਤੇ ਤੈਨੂੰ ਆਪਣੇ ਵਿਆਹ ਤੇ ਵੀ ਸੱਦੂੰਗੀ।
ਤੇਰਾ ਵਿਆਹ ਹੀ ਕਰਨਾ ਵਾ,
ਆਹ
ਮੈਂ ਤਾਂ ਸੱਦਿਆ ਸਦਾਇਆ ਸਦਾਇਆ ਹੀ ਗਾ, ਤਾਂ ਹੀ ਕਰਨਾ, ਬੁੱਧੀ ਘੱਟ ਆ ਤੇਰੀ। ਚੱਲ ਚੱਲਾਂ ਮੈਂ, ਮੈਨੂੰ ਤੇ ਲੱਗੀ ਭੁੱਖ ਤੇ ਤੇ ਤੂੰ ਰੱਜੀ ਪੁੱਜੀ ਲੱਗਦੀ ਵੈਸੇ ਤੇ।
ਇੱਕ ਗੱਲ ਕਵਾਂ,
ਹੂੰ
ਤੂੰ ਨਾ ਜਿਹੜੇ ਮੁੰਡੇ ਨਾਲ ਮੇਰਾ ਵਿਆਹ ਹੋਣਾ ਨਾ, ਥੋੜ੍ਹੀ ਜਾਂਚ ਪੜਤਾਲ ਕਰ ਲਈ ਕਿ ਉਹ ਚੰਗਾ ਹੈਗਾ ਕਿ ਨਹੀਂ, ਕਿਉਂਕਿ ਮੈਂ ਅੱਗੇ ਇੰਨਾ ਕੁਝ ਦੇਖ ਚੁੱਕੀ ਹਾਂ, ਮੈਥੋਂ ਇਹ ਗਮ ਨਹੀਂ ਸਹਿਣ ਹੋਣਾ ਕਿ ਜੇ ਮੇਰਾ ਘਰ ਵਾਲਾ ਜਾਂ ਸਹੁਰਾ ਪਰਿਵਾਰ ਮਾੜਾ ਨਿਕਲ ਗਿਆ ਤਾਂ, ਕਿਉਂਕਿ ਦੁੱਖ ਸਹਿਣ ਦੀ ਸਮਰੱਥਾ ਨਾ ਕਿਤੇ ਨਾ ਕਿਤੇ ਖਤਮ ਹੋ ਹੀ ਜਾਂਦੀ ਹੈ।
ਮੈਂ ਕੋਸ਼ਿਸ਼ ਕਰੂੰਗਾ
ਹਾਂ,
ਤੇ ਮੈਂ ਉਹਨੂੰ ਪੁੱਛ ਲੂੰਗਾ, ਕੁੱਟ ਖਾ ਲੂਗਾ ਤੇਰੇ ਕੋਲੋਂ?
ਮਜ਼ਾਕ ਨਹੀਂ ਕਰਦੀ ਪਈ, ਮੈਂ ਸੱਚੀ ਕਹਿੰਦੀ ਪਈ ਹਾਂ।
ਮੈਂ ਸਮਝ ਰਿਹਾ ਸਾਰੀ ਗੱਲ। ਮੈਂ ਜ਼ਰੂਰ ਮਿਲੂੰਗਾ ਮੁੰਡੇ ਨੂੰ ਪਹਿਲੇ, ਠੀਕ ਹੈ?
ਹਾਂ, ਇੱਕ ਗੱਲ ਹੋਰ, ਮੈਂ ਦਿਲੋਂ ਕਵਾਂ ਤੇ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ। ਮੈਂ ਮਜ਼ਾਕ ਨਹੀਂ ਕਰਦੀ ਪਈ, ਮੈਂ ਸੱਚੀ ਕਹਿੰਦੀ ਪਈ ਹਾਂ। ਕਿਉਂਕਿ ਵਿਆਹ ਹੀ ਇੱਕ ਇੱਦਾਂ ਦਾ ਫੈਸਲਾ ਹੁੰਦਾ ਆ ਜਿਹਦੇ ਵਿੱਚ ਜ਼ਿਆਦਾ ਤਾਂ ਨਹੀਂ ਪਰ ਥੋੜ੍ਹੀ ਜਿਹੀ ਤਾਂ ਆਪਣੀ ਮਰਜ਼ੀ ਹੋਣੀ ਚਾਹੀਦੀ ਆ ਨਾ। ਮੈਨੂੰ ਪਤਾ ਵੀ ਨਹੀਂ ਆ ਉਹ ਮੁੰਡਾ ਕੌਣ ਆ, ਕਿਵੇਂ ਦਾ ਆ, ਨਾ ਹੀ ਉਹਨੂੰ ਮੇਰੇ ਬਾਰੇ ਪਤਾ। ਤੇ ਮੈਨੂੰ ਆਂਟੀ ਜੀ ਤੇ ਅੰਕਲ ਜੀ ਨੂੰ ਪੁੱਛਣਾ ਚੰਗਾ ਵੀ ਨਹੀਂ ਲੱਗ ਰਿਹਾ। ਦੇਖ, ਜਦੋਂ ਦੇਖਾ ਦਿਖਾਈ ਹੋਏਗੀ ਨਾ, ਤੂੰ ਨਾ ਮੁੰਡੇ ਨੂੰ ਸਾਈਡ ਤੇ ਲੈ ਜਾਈਂ, ਬਸ ਸਾਰੀ ਜਾਂਚ ਪੜਤਾਲ ਕਰ ਲਈ। ਬਾਕੀ ਜੇ ਸਹੀ ਹੋਏਗਾ ਮੈਨੂੰ ਕੀ, ਮੈਂ ਕਰਾ ਲੂੰਗੀ ਵਿਆਹ।
ਕੋਈ ਨਾ, ਤੂੰ ਫਿਕਰ ਨਾ ਕਰ, ਠੀਕ ਹੈ? ਚੱਲ ਆ ਜਾ, ਰੋਟੀ ਖਾ ਲੈ, ਥੱਲੇ ਆ ਗਿਆ ਹੁਣ। ਇੱਕ ਗੱਲ ਆ, ਇੱਦਾਂ ਹੋ ਨਹੀਂ ਸਕਦਾ, ਪਰ ਤੂੰ ਫਿਰ ਵੀ ਮੰਨ ਲਾ, ਸੋਚ ਕਿ ਜੇ ਮੁੰਡਾ ਮੇਰੇ ਵਰਗਾ ਹੋਵੇ, ਵੈਸੇ ਮੈਂ ਤੇ ਵਨ ਐਂਡ ਓਨਲੀ ਪੀਸ ਹੈਗਾ ਵਾਂ ਪੂਰੇ ਵਰਲਡ 'ਚ, ਪਰ ਜੇ ਮੇਰੇ ਵਰਗਾ ਹੋਵੇ ਤੇ ਫੇਰ?
ਤੇ ਮੈਂ ਆਂਟੀ ਅੰਕਲ ਨੂੰ ਸਾਫ਼ ਮਨਾ ਕਰ ਦੂੰਗੀ ਕਿ ਮੈਂ ਇਹੋ ਜਿਹੇ ਮੁੰਡੇ ਨਾਲ ਬਿਲਕੁਲ ਵਿਆਹ ਨਹੀਂ ਕਰਾਉਣਾ, ਸਮਝ ਲੱਗੀ? ਮੈਂ ਜ਼ਿੰਦਗੀ ਭਰ ਕੁਆਰੀ ਰਹਿ ਲੂੰਗੀ ਪਰ ਇਹੋ ਜਿਹੇ ਮੁੰਡੇ ਨਾਲ ਕਦੇ ਵਿਆਹ ਨਹੀਂ ਕਰਾਉਂਗੀ।
ਚੱਲ ਚੱਲ, ਰੋਟੀ ਖਾ ਲਾ ਆ ਕੇ।
ਅਮਨ ਪਾਗਲ ਹੈਗੀ ਜਿਹੜੀ ਤੇਰੇ ਨਾਲ ਵਿਆਹ ਕਰਾਉਣ ਲੱਗੀ ਆ।
ਮੈਂ ਕਿਹਾ ਚਲੋ ਤੁਸੀਂ ਆ ਤੇ ਗਏ ਹੀ ਹੋ, ਤੇ ਹਵੇਲੀ ਵੀ ਇੱਕ ਗੇੜਾ ਮਾਰ ਕੇ ਤੇ ਕੰਮ ਕਾਰ ਦਾ ਵੇਖ ਆਉਣਾ ਸੀ, ਕਿੰਨਾ ਕੁ ਕੰਮ ਕੰਪਲੀਟ ਹੋ ਗਿਆ ਤੇ ਕਿੰਨਾ ਕੁ ਰਹਿ ਗਿਆ।
ਕੋਈ ਨਹੀਂ, ਮਾਰ ਆਵਾਂਗੇ ਸਰਦਾਰਨੀ ਜੀ।
ਤੇ ਨਾਲੇ ਉਹ ਜਿਹੜੀ ਆ ਤੁਸੀਂ ਜਗ੍ਹਾ ਦੇ ਬਾਰੇ ਗਏ ਸੀ ਪੈਲੀ ਬੰਨੇ ਪਿੱਛੇ, ਉਹਦਾ ਕੀ ਬਣਿਆ, ਹੋ ਗਿਆ ਕੰਪਲੀਟ ਕੰਮ?
ਹਾਂਜੀ, ਕਰ ਆਇਆ ਜੀ, ਉਹ ਕੰਮ ਕਰ ਆਇਆ ਵਾਂ, ਹੋ ਗਿਆ ਵਾ। ਆਪਣੇ ਮੁੰਡੇ ਵਾਸਤੇ ਬੜਾ ਕੁਛ ਕਰਦਾ ਪਿਆ ਮੈਂ, ਤੁਸੀਂ ਫਿਕਰ ਨਾ ਕਰਿਓ।
ਤੁਸੀਂ ਮੁੰਡੇ ਵਾਸਤੇ ਬੜਾ ਵੀ ਤੁਹਾਨੂੰ ਯਾਦ ਹੈ ਕੱਲ੍ਹ ਆਪਣੇ ਮੁੰਡੇ ਦਾ ਜਨਮ ਦਿਨ ਜੇ?
ਉਹ ਮੁੰਡੇ ਦਾ ਜਨਮ ਦਿਨ ਮੈਂ ਕਿੱਦਾਂ ਭੁੱਲ ਸਕਦਾ ਵਾਂ? ਮੈਂ ਮੁੰਡੇ ਕਰਕੇ ਤੇ ਆਇਆ ਵਾਂ।
ਮੈਂ ਕਿਹਾ ਹੁਣ ਚੇਤੇ ਰੱਖਿਓ, ਉਹ ਨਾ ਹੋਵੇ ਹੁਣ ਹੋਰ ਕੋਈ ਪਲਾਨ ਬਣਾ ਲੈਣਾ ਹੋਰ ਕਿਸੇ ਨਵੇਂ ਕੰਮ ਕਾਰ ਦਾ।
ਉਹ ਨਹੀਂ ਬਣਾਉਂਦਾ ਕੋਈ ਪ੍ਰੋਗਰਾਮ, ਮੇਰੇ ਮੁੰਡੇ ਤੋਂ ਵੱਧ ਕੇ ਕੁਛ ਹੈਗਾ ਵਾ ਮੇਰੇ ਕੋਲ?
ਪ੍ਰਾਹੁਣੇ ਆਉਣੇ ਕੱਲ੍ਹ, ਮੇਰੀ ਸੁਣੋ ਗੱਲ, ਤੇ ਇਹ ਨਾ ਹੋਵੇ ਕੱਲ੍ਹ ਕੋਈ ਹੋਰ ਕੋਈ ਨਵਾਂ ਕੰਮ ਕੱਢ ਕੇ ਬਹਿ ਜਾਣਾ।
ਤੇ ਮੁੜ ਕੇ ਉਹਨਾਂ ਨੇ ਕਹਿਣਾ ਹੈ ਕਿ ਅਸੀਂ ਜਦੋਂ ਆਉਂਦੇ ਆ ਬਰਾੜ ਸਾਹਿਬ ਉਦੋਂ ਘਰ ਨਹੀਂ ਹੁੰਦੇ, ਚੰਗਾ ਜਿਹਾ ਨਹੀਂ ਲੱਗਦਾ। ਉਹਨਾਂ ਨੇ ਕਹਿਣਾ ਤੁਹਾਨੂੰ ਹੀ ਬਹੁਤੇ ਕੰਮ ਕਰ ਆ। ਨਾਲੇ ਸੱਚ ਮੈਨੂੰ ਚੇਤਾ ਆ ਗਿਆ, ਕੱਲ ਭੈਣ ਭਣਵਈਆ ਵੀ ਆਏ ਸੀ ਆਪਣੀ ਵੱਡੀ ਨੂੰਹ ਨੂੰ ਲੈ ਕੇ।
ਕੀ?
ਆਹੋ, ਮਾਸੀ ਤੇਰੀ ਆਈ ਸੀ ਕੱਲ।
ਮਾਸੀ ਨੂੰ ਕੀ ਲੈਣ ਆਏ ਇੱਥੇ?
ਚੱਲ ਪੁੱਤ ਕੋਈ ਗੱਲ ਨਹੀਂ ਆ, ਦੁਨੀਆਦਾਰੀ 'ਚ ਬੜਾ ਕੁਝ ਵੇਖਣਾ ਪੈਂਦਾ, ਭੈਣ ਭਰਾ ਰਿਸ਼ਤੇਦਾਰੀਆਂ ਵੀ ਰੱਖਣੀਆਂ ਪੈਂਦੀਆਂ ਆ।
ਨਾ ਰਹਿ ਗਿਆ ਹੁਣ ਕੁਝ ਕਰਨ ਵਾਲਾ? ਰੁਪਈਏ ਦੀ ਇੱਜ਼ਤ ਨਹੀਂ ਰੱਖੀ ਤੁਹਾਡੀ ਉਹਨਾਂ ਨੇ।
ਤੇ ਉਹਨਾਂ ਕੋਲ ਗਲਤੀ ਹੋ ਗਈ, ਮਾਫੀ ਮੰਗਣ ਆਏ ਸੀ।
ਮੰਮੀ, ਕਾਹਦੀ ਮਾਫੀ?
ਉਹ ਕਹਿੰਦੇ ਚੱਲ ਜੋ ਸਾਡੇ ਕੋਲ ਗਲਤੀ ਹੋ ਗਈ ਉਹਦੀ ਅਸੀਂ ਮਾਫੀ ਮੰਗਨੇ ਆ।
ਮੰਮੀ, ਗਲਤੀ ਹੁੰਦੀ ਆ ਜਾਣੇ ਅਣਜਾਣੇ ਵਿੱਚ, ਉਹਨਾਂ ਤੇ ਖੁਦ ਸਾਰਾ ਕੁਝ ਕੀਤਾ ਵਾ, ਤੁਸੀਂ ਆਪ ਸਮਝਦਾਰ ਹੈਗੇ ਹੋ।
ਕੋਈ ਗੱਲ ਨਹੀਂ ਪੁੱਤ, ਆਪਣਾ ਆਪਣਾ ਸੁਭਾਅ ਹੁੰਦਾ, ਕਿਸੇ ਦੀ ਸੋਚ ਕਿਹੋ ਜਿਹੀ ਹੁੰਦੀ, ਕਿਸੇ ਦੀ ਕਿਹੋ ਜਿਹੀ। ਅਸੀਂ ਆਪਣੀ ਸੋਚ ਨਾਲ ਸੋਚਣਾ, ਉਹਨਾਂ ਨੇ ਆਪਣੀ ਸੋਚਣਾ।
ਮੰਮੀ, ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ, ਇਹ ਦੁਨੀਆਦਾਰੀ ਰਿਸ਼ਤੇ ਸਾਨੂੰ ਹੀ ਕਿਉਂ ਵੇਖਣੇ ਪੈਂਦੇ ਆ, ਉਹ ਕਿਉਂ ਨਹੀਂ ਵੇਖਦੇ?
ਨਾ ਪੁੱਤ ਇੰਜ ਨਾ ਕਹਿ।
ਮੰਮੀ, ਤੁਸੀਂ ਨਾ ਭੋਲੇ ਹੈਗੇ ਹੋ, ਦੁਨੀਆ ਬਹੁਤ ਤੇਜ਼ ਹੈਗੀ ਆ, ਤੁਹਾਨੂੰ ਸਮਝ ਨਹੀਂ ਲੱਗਦੀ। ਅਗਲਿਆਂ ਨੇ ਤੁਹਾਡੇ ਨਾਲ ਮਾੜੀ ਕੀਤੀ, ਤੁਸੀਂ ਉੱਥੇ ਵੀ ਚੁੱਪ ਕਰਕੇ ਆ ਗਏ। ਹੁਣ ਤੁਹਾਡੇ ਕੋਲ ਉਹਨਾਂ ਨੇ ਮਾਫੀ ਮੰਗ ਲਈ ਆ ਕੇ, ਤੁਸੀਂ ਚੁੱਪ ਕਰਕੇ ਮਾਫ ਕਰਤਾ ਹੋਣਾ ਵਾ।
ਤੂੰ ਬੋਲਦਾ ਕਿੱਦਾਂ ਆ? ਸ਼ਰਮ ਕਰ, ਉਹ ਤੇਰੇ ਮਾਸੀ ਮਾਸੜ ਆ।
ਯਾਰ ਡੈਡੀ, ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ।
ਤੇ ਫਿਰ ਦੱਸ ਮੈਨੂੰ ਕੀ ਗੱਲ ਆ?
ਕਰੋ ਆਪਣੀ ਮਰਜ਼ੀ ਯਾਰ ਤੁਸੀਂ।
ਤੁਸੀਂ ਦੱਸੋ ਮੈਨੂੰ ਕੀ ਗੱਲ ਆ?
ਉਹ ਕੋਈ ਗੱਲ ਨਹੀਂ ਐ, ਐਵੇਂ ਤੁਹਾਨੂੰ ਪਤਾ ਬੱਚਿਆਂ ਦੀਆਂ ਆਦਤਾਂ, ਬੱਚੇ ਝੱਟ ਕਾਹਲੇ ਪੈ ਜਾਂਦੇ ਆ। ਕੋਈ ਗੱਲ ਨਹੀਂ ਹੈਗੀ, ਐਵੇਂ ਨਾ ਤੁਸੀਂ ਟੈਨਸ਼ਨ ਲਓ।
ਕਾਹਲੇ ਕਿੱਦਾਂ ਪੈ ਜਾਂਦੇ ਆ? ਉਹ ਵੇਖਿਆ ਬੋਲਣ ਕਿੱਦਾਂ ਡਿਆ ਸੀ?
ਕੋਈ ਗੱਲ ਨਹੀਂ, ਬੱਚੇ ਅੱਜ ਕੱਲ੍ਹ ਦੇ ਬੱਚੇ ਇੰਜ ਦੇ ਹੀ ਆ। ਅੱਜ ਕੱਲ੍ਹ ਬੱਚਿਆਂ ਦੇ ਸੁਭਾਅ ਬੜੇ ਗਰਮ ਆ, ਉਹ ਝੱਟ ਗਰਮ ਹੋ ਜਾਂਦੇ ਆ। ਐਵੇਂ ਨਾ ਤੁਸੀਂ ਦਿਮਾਗ ਤੇ ਜ਼ੋਰ ਪਾਓ।
ਚਲੋ ਛੱਡੋ, ਤੂੰ ਵੀ ਤਿਆਰ ਹੋ ਜਾ ਤੇ ਕੁੜੀ ਨੂੰ ਵੀ ਤਿਆਰ ਕਰ ਲਾ, ਮੁੰਡੇ ਵਾਲਿਆਂ ਦੇ ਘਰ ਜਾਣਾ ਮੁੰਡਾ ਦੇਖਣ।
ਮੋਟੋ, ਤੂੰ ਰਸੋਈ 'ਚ ਵੜੀ ਰਹਿੰਦੀ ਕੁਛ ਨਾ ਕੁਛ ਖਾਣ ਵਾਸਤੇ।
ਖਾਣ ਲਈ ਨਹੀਂ ਕੁਝ ਬਣਾਉਣ ਡਈ ਆ।
ਤੈਨੂੰ ਕੀ ਆਉਂਦਾ ਬਣਾਉਣਾ?
ਭੁਲੱਕੜਾ ਸਾਰਾ ਕੁਝ ਬਣਾਉਣਾ ਆਉਂਦਾ, ਕਿੰਨੀ ਵਾਰ ਤੈਨੂੰ ਖਵਾਇਆ ਆ। ਪਕੌੜੇ ਵੀ ਤੇ ਉਦੋਂ ਬਣਾਏ ਖਵਾਏ ਸੀ ਨਾ।
ਓਏ ਹੋਏ, ਨੀ ਮਿਰਚ ਵਾਲੇ ਨੇ ਗੰਦੇ ਅਹ, ਚੰਗੇ ਪਕੌੜੇ ਸੀ।
ਹੂੰ।
ਹਾਂ ਕੁੜੀਏ, ਕੀ ਸੋਚਿਆ ਵਿਆਹ ਬਾਰੇ?
ਉਹ ਅੰਕਲ ਜੀ, ਮੈਂ ਕਹਿੰਦੀ ਪਈ ਸੀ ਕਿ ਇੱਕ ਵਾਰ।
ਬਸ, ਮੇਰੀ ਸੁਣ ਲੈ ਗੱਲ, ਜਿੱਥੇ ਮੈਂ ਰਿਸ਼ਤਾ ਦੇਖਿਆ ਨਾ ਉੱਥੇ ਚੁੱਪ ਕਰਕੇ ਨਾ ਵਿਆਹ ਕਰਾ ਲਾ। ਮੈਂ ਇੱਥੇ ਤੇਰੀ ਹਾਂ ਜਾਂ ਨਾ ਨਹੀਂ ਸੁਣਨ ਵਾਸਤੇ ਆਇਆ। ਨਾਲੇ ਚੰਗੇ ਨਹੀਂ ਲੱਗੀਦਾ ਬਗਾਨੇ ਘਰ ਰਹਿੰਦਿਆਂ, ਜਿੱਥੇ ਜਵਾਨ ਮੁੰਡਾ ਹੋਵੇ ਤੇ ਨਾਲੇ ਪੈਸੇ ਵਾਲਾ ਹੋਵੇ।
ਸਭ ਠੀਕ ਠਾਕ ਹੋਵੇ।
ਮੰਮੀ,
ਹਾਂ ਬੇਟੇ,
ਉਹ ਮੁੰਡਾ ਉਮਰ ਤੇ ਛੋਟਾ ਨਹੀਂ ਪ੍ਰਿਆ ਤੋਂ, ਉਹ ਡੈਡੀ ਨੇ ਕੀ ਲੱਭ ਲਿਆ ਵਾ?
ਕੋਈ ਨਹੀਂ, ਮੈਂ ਕਰਨੀ ਤੇਰੇ ਡੈਡੀ ਨਾਲ ਗੱਲ। ਸਰਦਾਰ ਜੀ, ਮੁੰਡਾ ਮੈਨੂੰ ਬਹੁਤ ਛੋਟਾ ਲੱਗਣ ਡਿਆ ਪ੍ਰਿਆ ਨਾਲੋਂ।
ਕੋਈ ਨਾ, ਜੋ ਮੈਂ ਕਰਦਾ ਪਿਆ ਨਾ ਠੀਕ ਹੀ ਕਰਦਾ ਪਿਆ ਆ।
ਉਹ ਤੇ ਗੱਲ ਠੀਕ ਹੈ ਸਰਦਾਰ ਜੀ, ਪਰ ਜੋੜੀ ਤੇ ਚੰਗੀ ਲੱਗੇ।
ਕੋਈ ਗੱਲ ਨਹੀਂ। ਦੇਖ ਭਾਈ, ਤੇਰੇ ਅੱਗੇ ਕੋਈ ਓਹਲਾ ਛਿਪਾ ਨਹੀਂ ਆ, ਕੁੜੀ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਜੇ ਵੀ ਅਸੀਂ ਲੋਕਾਂ ਦੇ ਭਲੇ ਕਰਦੇ ਆ ਨਾ, ਕਿੰਨੇ ਕੁੜੀਆਂ ਦੇ ਵਿਆਹ ਕਰਾਏ ਆ। ਮੈਂ ਸੋਚਿਆ ਚੱਲ ਇਹਦਾ ਵੀ ਕਰਾ ਦਈਏ। ਸਾਡੇ ਕੋਲ ਟਾਈਮ ਵੀ ਨਹੀਂ ਹੋਣਾ ਕਿ ਬਹੁਤਾ ਅਸੀਂ ਇੱਥੇ ਗੇੜਾ ਮਾਰ ਸਕੀਏ। ਕਮੀ ਅਸੀਂ ਕਿਸੇ ਚੀਜ਼ ਦੀ ਨਹੀਂ ਹੋਣ ਦੇਵਾਂਗੇ। ਚਲੋ ਠੀਕ ਆ, ਮਨਜ਼ੂਰ ਆ ਨਾ ਤੁਹਾਨੂੰ? ਕੋਈ ਗੱਲਬਾਤ ਹੈਗੀ ਤੇ ਅੱਜ ਹੀ ਦੱਸ ਦਿਓ।
ਬਰਾੜ ਸਾਹਿਬ, ਤੁਹਾਡੇ ਹੁੰਦਿਆਂ ਸਾਨੂੰ ਕਾਹਦੀ ਚਿੰਤਾ ਹੈ? ਜੋ ਤੁਸੀਂ ਕਹਿਤਾ ਸੱਤ ਬਚਨ ਹੈ।
ਸਰਦਾਰ ਜੀ, ਮੈਨੂੰ ਮੁੰਡਾ ਖੁਸ਼ ਨਹੀਂ ਜੇ ਲੱਗਣ ਡਿਆ।
ਉਹ ਪੁੱਤਰ, ਪੁੱਤਰ
ਹਾਂਜੀ
ਖੁਸ਼ ਆ ਤੂੰ?
ਹਾਂਜੀ।
ਲੈ ਖੁਸ਼ ਤੇ ਹੈਗਾ ਵਾ। ਚੰਗੇ ਖਾਨਦਾਨ ਦੇ ਮੁੰਡੇ ਵੀ ਸ਼ਰਮਾਉਂਦੇ ਆ।
ਮੁੰਡੇ ਨਹੀਂ ਸਰਦਾਰ ਜੀ, ਕੁੜੀਆਂ ਸ਼ਰਮਾਉਂਦੀਆਂ ਆ, ਮੁੰਡੇ ਕਿੱਥੇ ਸ਼ਰਮਾਉਂਦੇ ਆ।
ਮੰਮੀ, ਉਹ ਮੁੰਡੇ ਨੂੰ ਪੁੱਛੀ ਜਾਣ ਡੇ ਜੇ, ਉਹ ਪ੍ਰਿਆ ਨੂੰ ਪੁੱਛ ਲਓ ਕਿ ਖੁਸ਼ ਆ ਕਿ ਨਹੀਂ ਖੁਸ਼।
ਕਰਨੀ ਪੁੱਤ ਮੈਂ ਤੇਰੇ ਪਿਓ ਨਾਲ ਗੱਲ। ਮੈਂ ਕਿਹਾ ਆਪਾਂ ਪ੍ਰਿਆ ਨੂੰ ਵੀ ਪੁੱਛ ਲੈਂਦੇ, ਖੁਸ਼ ਆ ਕਿ ਨਹੀਂ ਖੁਸ਼।
ਪੁੱਛਿਆ ਵਾ, ਜੇ ਇੱਥੋਂ ਤੱਕ ਆ ਗਈ ਆ ਉਹ ਖੁਸ਼ ਹੀ ਆ। ਜੋ ਮੈਂ ਕਰਨ ਦਿਆਂ ਨਾ, ਮੈਂ ਠੀਕ ਹੀ ਕਰਨ ਦਿਆਂ। ਕੁੜੀ ਦਾ ਨਾ ਘਰ ਵਸ ਲੈਣ ਦੇ। ਚਲੋ ਵੀ ਕਰਾਓ ਫਿਰ ਮੂੰਹ ਮਿੱਠਾ।
ਹਾਂਜੀ ਹਾਂਜੀ, ਕਰਾਓ ਜੀ ਕਰਾਓ, ਮੂੰਹ ਮਿੱਠਾ ਕਰਾਓ ਜੀ।
ਇੱਕ ਮਿੰਟ ਰੁਕ ਜਾਓ।
ਭੈਣ ਜੀ, ਕੀ ਹੋ ਗਿਆ?
ਗੱਲ ਕੋਈ ਨਹੀਂ ਭਾਜੀ, ਮੈਂ ਚਾਹਨੀ ਆ ਵੀ ਇੱਕ ਵਾਰੀ ਕੁੜੀ ਮੁੰਡਾ ਆਪਸ 'ਚ ਗੱਲਬਾਤ ਕਰ ਲੈਣ ਤੇ ਕੁੜੀ ਨੇ ਜੋ ਪੁੱਛਣਾ ਮੁੰਡੇ ਨੂੰ ਪੁੱਛ ਲਵੇ, ਕਿਉਂਕਿ ਆਪਾਂ ਬੇਸ਼ੱਕ ਉਹਦੇ ਮਾਂ ਪਿਓ ਨਹੀਂ ਹੈਗੇ, ਪਰ ਆਪਾਂ ਉਹਨਾਂ ਧੱਕਾ ਵੀ ਤੇ ਨਹੀਂ ਨਾ ਕਰ ਸਕਦੇ। ਉਹਦੀ ਜ਼ਿੰਦਗੀ ਦਾ ਫੈਸਲਾ ਲੈਣ ਤੋਂ ਪਹਿਲੇ ਸਾਡਾ ਫਰਜ਼ ਹੈ ਇੱਕ ਵਾਰੀ ਉਹਦੀ ਸਲਾਹ ਲੈ ਲਈਏ। ਤੁਹਾਨੂੰ ਤੇ ਭਾਜੀ ਕੋਈ ਇਤਰਾਜ਼ ਨਹੀਂ ਨਾ ਹੈਗਾ?
ਭੈਣ ਜੀ ਠੀਕ ਹੈ, ਤੁਹਾਨੂੰ ਤਾਂ ਕੋਈ ਇਤਰਾਜ਼ ਨਹੀਂ ਨਾ ਹੈਗਾ?
ਨਾ ਜੀ ਨਾ, ਸਾਨੂੰ ਕੀ ਇਤਰਾਜ਼ ਇਸ ਗੱਲ ਦਾ?
ਸਾਨੂੰ ਕੀ ਇਤਰਾਜ਼ ਹੋ?
ਬਹਿ ਕੇ ਗੱਲਬਾਤ ਕਰ ਲੈਣ ਕੁੜੀ ਮੁੰਡਾ।
ਪ੍ਰਿਆ ਪੁੱਤ।
ਓਏ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਵੀ ਹੈਗਾ ਵਾਂ।
ਓਏ ਤੂੰ ਕਿੱਥੋਂ ਆ ਗਿਆ?
ਤੁਸੀਂ ਮੈਨੂੰ ਘਰੇ ਛੱਡ ਆਏ, ਚੰਗਾ ਸੀ ਨਾ ਮੈਂ ਗੱਡੀ 'ਚ ਬਹਿ ਜਾਂਦਾ ਹੁੰਦਾ ਸੀ ਤੇ ਮੈਨੂੰ ਨਾਲ ਤੇ ਲੈ ਆਂਦੇ ਸੀ ਨਾ। ਮੈਂ ਬਵਾਂ ਕਿੱਥੇ ਆ? ਥੋੜਾ ਜਿਹਾ ਅੱਗੇ ਹੋਈ।
ਓਏ ਪਾਰਸ, ਕੀ ਕਰਨ ਡਿਆ? ਚੱਲ ਇਧਰੋਂ।
ਉਹ ਤੇਰਾ ਦਿਮਾਗ ਖਰਾਬ ਆ?
ਕੀ ਹੋਇਆ?
ਇੱਧਰ ਹੋ, ਚੱਲ ਪਿੱਛੇ ਹੋ।
ਮੈਂ ਬਹਿ ਵੀ ਨਹੀਂ ਸਕਦਾ।
ਰਿਸ਼ਤਾ ਹੋਣ ਡਿਆ ਉਹਦਾ।
ਸੱਚੀ ਘਰੋਂ ਨਿਕਲ ਚੱਲੀ ਆ?
ਆਹੋ।
ਵਾਹ, ਤੇ ਕੰਮ ਵਧੀਆ ਕੀਤਾ ਯਾਰ ਤੁਸੀਂ, ਸ਼ੁਕਰ ਹੈ ਯਾਰ। ਚੱਲ ਘਰੋਂ ਨਿਕਲ।
ਚੱਲ ਇੱਧਰ ਹੋ ਕੇ ਬਹਿ। ਇੱਧਰ ਆ ਜਾ। ਚੱਲ ਆਇਆ ਇੱਧਰ ਹੁਣ, ਇੱਧਰ ਆ ਜਾ।
ਇੱਕ ਮਿੰਟ ਯਾਰ, ਕੁਛ ਖਾ ਤੇ ਲੈਣ ਦੋ। ਇਹ 'ਚ ਕੀ ਆ?
ਉਹ ਬਰਫੀ ਬਾਅਦ ਚੋਂ ਖਾ ਲਈ ਭਰਾ। ਖਾ ਲਈ ਨਾ ਬਰਫੀ? ਆ ਜਾ ਇੱਧਰ ਹੁਣ।
ਭੁੱਖ ਹੀ ਇੰਨੀ ਲੱਗੀ ਸੀ।
ਤੁਸੀਂ ਕਰੋ ਗੱਲ ਜਿਹੜੀ ਕਰਨੀ ਹੈ।
ਪ੍ਰਿਆ, ਤੁਸੀਂ ਕਰ ਲਓ ਪੁੱਤ ਗੱਲ ਗੁੱਲ ਜਿਹੜੀ ਕਰਨੀ ਆ, ਪੁੱਛ ਲਓ ਜੋ ਪੁੱਛਣਾ ਜੇ।
ਅ, ਨਹੀਂ ਆਂਟੀ, ਕੋਈ ਲੋੜ ਨਹੀਂ ਆ ਪੁੱਛਣ ਦੀ ਕੁਝ।
ਪੁੱਛਣਾ ਕਿਉਂ ਨਹੀਂ? ਪੁੱਛ।
ਬੱਚਾ? ਦਾਰੂ?
ਉਹ ਦਾਰੂ
ਨਹੀਂ ਨਹੀਂ ਜੀ, ਸਾਡਾ ਮੁੰਡਾ ਦਾਰੂ ਨਹੀਂ ਪੀਂਦਾ।
ਨਹੀਂ ਨਹੀਂ ਨਹੀਂ, ਉਹ ਤੇ ਬਿਲਕੁਲ ਹੱਥ ਨਹੀਂ ਲਾਉਂਦਾ ਦਾਰੂ ਨੂੰ ਤੇ।
ਨਹੀਂ।
ਅ, ਹਾਂਜੀ ਠੀਕ ਆ। ਅ, ਤੁਹਾਡੀ ਉਮਰ ਤੇ ਇੰਨੀ ਛੋਟੀ ਹੈ, ਤੁਸੀਂ ਵਿਆਹ ਲਈ ਕਿਵੇਂ ਮੰਨ ਗਏ?
ਪਤਾ ਨਹੀਂ। ਤੁਸੀਂ ਇਸ ਵਿਆਹ 'ਤੇ ਖੁਸ਼ ਹੋ?
ਪਤਾ ਨਹੀਂ। ਅ, ਮੈਨੂੰ ਤੇ ਬਸ ਆਂਟੀ ਅੰਕਲ ਜੀ ਨੇ ਕਿਹਾ ਕਿ ਤੈਨੂੰ ਇੱਕ ਪਰਿਵਾਰ ਮਿਲ ਜੂਗਾ, ਕਿਉਂਕਿ ਮੇਰੇ ਕੋਲ ਪਰਿਵਾਰ ਨਹੀਂ ਨਾ ਹੈਗਾ, ਤਾਂ ਕਰਕੇ ਵਿਆਹ ਕਰਾਉਣ ਲੱਗੀ ਸੀ।
ਕੀ ਮਤਲਬ, ਜੇ ਪਰਿਵਾਰ ਹੁੰਦਾ ਤੇ ਵਿਆਹ ਨਹੀਂ ਕਰਾਉਣਾ ਸੀ?
ਕਰਾਉਣਾ ਸੀ, ਪਰ ਫਿਰ ਮੈਂ ਕੁਝ ਬਣ ਕੇ ਕਰਾਉਣਾ ਸੀ। ਅੱਜ ਤੇ ਸਿਰਫ ਧੱਕੇ ਖਾ ਰਹੀ ਹਾਂ।
ਮੈਨੂੰ ਐਂ ਕਿਉਂ ਲੱਗਦਾ ਤੁਸੀਂ ਇਹ ਵਿਆਹ ਤੋਂ ਖੁਸ਼ ਨਹੀਂ ਗੇ?
ਹਮ, ਕੀ ਫਰਕ ਪੈਂਦਾ ਆ, ਖੁਸ਼ ਹੈਗੀ ਭਾਵੇਂ ਨਹੀਂ। ਸਾਡੇ ਸਮਾਜ 'ਚ ਕੁੜੀਆਂ ਨੂੰ ਜ਼ਿਆਦਾ ਮਰਜ਼ੀਆਂ ਨਹੀਂ ਪੁੱਛੀਆਂ ਜਾਂਦੀਆਂ। ਨਾਲੇ ਖੁਸ਼ ਤੇ ਤੁਸੀਂ ਵੀ ਨਹੀਂ ਲੱਗਣ ਦੇ।
ਵਿਆਹ ਇੱਕ ਅਜਿਹਾ ਫੈਸਲਾ ਹੁੰਦਾ ਹੈ, ਜਾਂ ਤਾਂ ਬੰਦਾ ਸਾਰੀ ਜ਼ਿੰਦਗੀ ਖੁਸ਼ ਰਹਿੰਦਾ ਤੇ ਜਾਂ ਦੁਖੀ। ਹੁਣ ਇਹ ਕਿਤੇ ਗਲਤ ਫੈਸਲਾ ਨਾ ਲੈ ਲੇ। ਕੀ ਪਤਾ ਇਹ ਉਹ ਸਵਾਲ ਪੁੱਛ ਹੀ ਨਾ ਪਾਵੇ ਜਿਹੜੇ ਪੁੱਛਣੇ ਹੋਣ। ਤੇ ਮੁੰਡੇ ਦੀ ਉਮਰ ਵੀ ਮੈਨੂੰ ਛੋਟੀ ਲੱਗਦੀ ਹੈ, ਉਹ ਵੀ ਕੀ ਪੁੱਛੂਗਾ? ਮੈਨੂੰ ਆਪ ਹੀ ਕੁਛ ਕਰਨਾ ਪੈਣਾ ਜਾ ਕੇ। ਇੱਕ ਮਿੰਟ ਆਇਆ ਮੰਮੀ ਮੈਂ।
ਅ, Preet.
Sorry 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 sorry, ਤੁਹਾਨੂੰ ਡਿਸਟਰਬ ਕੀਤਾ, ਸੌਰੀ ਸੌਰੀ। ਮੇਰੀ ਗੱਲ ਸੁਣ, ਇੱਧਰ ਆ।
ਹੂੰ।
ਉਹ ਤੈਨੂੰ ਇਸ਼ਾਰੇ ਮਾਰੀ ਜਾਣਾ, ਤੈਨੂੰ ਸਮਝ ਨਹੀਂ ਲੱਗਣੀ ਉੱਥੇ।
ਉਹ ਦਾਰੂ ਵਾਲੇ?
ਆਹੋ।
ਕੀ ਉਹ ਦਾਰੂ ਨਹੀਂ ਪੀਂਦਾ?
ਉਹ ਦਾਰੂ ਨਹੀਂ, ਦੁੱਧ ਪੀਂਦਾ ਨਾ, ਛੋਟਾ ਬੱਚਾ ਇਹ। ਦਿਮਾਗ ਖਰਾਬ ਤੇਰਾ, ਤੈਨੂੰ ਸਮਝ ਨਹੀਂ ਲੱਗਦੀ? ਛੋਟਾ ਹੈ ਤੇਰੇ ਤੋਂ, ਉਹਨੇ ਚਿਪਸ ਕੁਰਕੁਰੇ ਮੰਗਦੀ ਫਿਰਨਾ ਤੇਰੇ ਤੋਂ।
ਕੀ?
ਨਹੀਂ ਨਹੀਂ, ਕੁਛ ਨਹੀਂ ਵੀਰੇ, ਕੁਛ ਨਹੀਂ। ਤੇਰਾ ਦਿਮਾਗ ਨਹੀਂ ਖਰਾਬ ਹੈਗਾ?
ਐਵੇਂ ਥੋੜੀ ਕਿਸੇ ਨੂੰ ਬੋਲੀਦਾ ਆ। ਐਵੇਂ ਤੇ ਪ੍ਰਿਯੰਕਾ ਚੋਪੜਾ ਦਾ ਵੀ ਵਿਆਹ ਹੋਇਆ ਨਿਕ ਜੋਨਸ ਨਾਲ।
ਓਏ ਉਹ ਕਰੋੜਾਂਪਤੀ ਬੰਦੇ ਹੈਗੇ ਨੇ, ਸਮਝ ਲੱਗੀ? ਇਹਨੇ ਤੈਨੂੰ ਕਿਹਾ ਕਰਨਾ ਨੌਕਰੀ ਦੀ ਜਾ, ਮੈਨੂੰ ਉਹ ਕਰ ਦੇ, ਮੈਨੂੰ ਗੂਗਲ ਪੇ ਕਰ ਦੇ, ਮੈਂ ਡੋਮਿਨੋਜ਼ ਖਾਣਾ ਵਾ, ਮੈਂ ਪੀਜ਼ਾ ਖਾਣਾ ਹੈ।
ਅੱਛਾ, ਐਵੇਂ ਤਾਂ ਤੂੰ ਵੀ ਨੌਕਰੀ ਤੇ ਨਹੀਂ ਲੱਗਾ ਹੈਗਾ।
ਉਹ ਤੂੰ ਸਮਝਦੀ ਕਿਉਂ ਨਹੀਂ ਪਈ? ਕਿਉਂ ਕਿਸੇ ਬੱਚੇ ਦੀ ਜ਼ਿੰਦਗੀ ਖਰਾਬ ਕਰਨੀ ਤੂੰ?
ਮੈਂ ਕਿਹਦੀ ਜ਼ਿੰਦਗੀ ਖਰਾਬ ਕਰਨ ਵਾਸਤੇ ਬੈਠੀ ਹੋਈ ਆ?
ਉਹ ਮੇਰੀ ਨਹੀਂ ਨਹੀਂ ਵੀਰੇ, ਉਹ ਨਹੀਂ ਕਹਿਣ ਡਿਆ ਮੈਂ। ਅਹ ਯਾਰ ਤੁਹਾਡੀ ਨਾ ਉਮਰ 'ਚ ਫਰਕ ਹੈ ਦੋਵਾਂ ਦੀ, ਮੈਂ ਤੇ ਇਹ ਕਹਿਣ ਡਿਆ ਵਾਂ।
ਤੂੰ ਮੈਨੂੰ ਜ਼ਿਆਦਾ ਵੱਡੀ ਨਾ ਦਿਖਾ, ਸਮਝ ਲੱਗੀ?
ਤੂੰ ਗੱਲ ਸਮਝਦੀ ਨਹੀਂ ਪਈ ਮੇਰੀ। ਮੈਂ ਕਹਿੰਦਾ ਮੁੰਡੇ ਦੇ ਦਿਲ ਦੀ ਵੀ ਗੱਲ ਸੁਣ ਲਈਏ, ਸਮਝਿਆ ਕਰ।
ਹੂੰ।
ਇਹ ਨਾ ਬਸ ਸਾਰੀ ਜ਼ਿੰਦਗੀ ਰੋਂਦੀ ਰਵੇਂ ਤੂੰ।
ਹਾਂ।
ਕਈ ਦੁੱਧ ਦੀ ਬੋਤਲ ਉਹਦੇ ਮੂੰਹ 'ਚ ਹੋਵੇ, ਕਈ ਤੇਰੇ ਮੂੰਹ 'ਚ ਹੋਵੇ।
ਆਹੋ, ਮੈਂ ਤਾਂ ਵੈਸੇ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਨਾਲ ਮੈਨੂੰ ਕੋਈ ਝੋਲ ਲੱਗਦਾ ਪਿਆ ਵਾ, ਤੈਨੂੰ ਮੈਂ ਸੱਚ ਦੱਸਾਂ।
ਕੀ ਮਤਲਬ?
ਪਾਪਾ ਕਹਿੰਦੇ ਮੁੰਡੇ ਦਾ ਕਾਰੋਬਾਰ ਸੈੱਟ ਹੈਗਾ ਵਾ, ਇਹ ਉਹ। ਉਹ ਮੁੰਡਾ ਤੈਨੂੰ ਲੱਗਦਾ ਪੜ੍ਹਦਾ ਜੇ, ਤੂੰ ਆਪ ਸੋਚ।
ਹਾਂ, ਇਹ ਵੀ ਗੱਲ ਸਹੀ ਆ। ਅਹ, ਤੈਨੂੰ ਇੱਕ ਗੱਲ ਦੱਸਾਂ, ਵੈਸੇ ਤੇ ਮੁੰਡਾ ਵੀ ਵਿਆਹ ਨਹੀਂ ਕਰਾਉਣਾ ਚਾਹੁੰਦਾ। ਉਹ ਤੇ ਵਿਚਾਰਾ ਕਹਿੰਦਾ ਕਿ ਮੈਂ ਖੁਸ਼ ਹੀ ਨਹੀਂ ਆ ਵਿਆਹ ਤੋਂ, ਤੇ ਫਿਰ ਸਾਡਾ ਵਿਆਹ ਕਿਉਂ ਹੋ ਰਿਹਾ ਜੇ ਅਸੀਂ ਖੁਸ਼ ਹੀ ਨਹੀਂ ਆ ਤਾਂ?
ਪੁੱਛ ਲੈਣਾ ਇਹਨੂੰ। ਹੋਰ ਵੀਰੇ, ਤੂੰ ਕੋਈ ਗੱਲ ਤੇ ਨਹੀਂ ਨਾ ਸੁਣੀ?
ਸਾਰੀ ਗੱਲ ਸੁਣੀ ਮੈਂ, ਬੱਚਾ ਨਹੀਂ ਗਾ ਮੈਂ। ਆ ਡੋਲਾ ਦੇਖਿਆ ਨਾ?
ਡੋਲੇ ਨੂੰ ਕਹਿਣਾ ਵੀਰ, ਆਪਾਂ ਆਪਾਂ ਤੇ ਉਮਰ ਦੀ ਗੱਲ ਕਰਦੇ ਪਏ ਆ, ਹਨਾ?
ਹਾਂ।
ਇਹ- ਇਹ ਕਿੰਨੀ ਉਮਰ ਭਾ ਤੇਰੀ?
ਉਮਰ ਤਾਂ ਤੂੰ ਕੀ ਲੈਣਾ ਓਏ।
ਇਹ ਤੇ ਬੜਾ ਖਤਰਨਾਕ ਲੱਗਣ ਡਿਆ ਮੈਨੂੰ।
ਮੈਂ ਤੇ ਬੱਚਾ ਸਮਝਿਆ ਸੀ।
ਮੈਂ ਬੱਚਾ ਸਮਝਿਆ ਸੀ। ਤੇਰੀ ਉਮਰ ਕਿੰਨੀ ਹੈ?
ਮੈਂ ਕੀ ਦੱਸਾਂ?
ਵੀਰੇ
ਨਹੀਂ, ਅ- ਗੱਲ ਇਹ ਆ, ਤੂੰ ਵਿਆਹ ਤੇ ਕਰਾਉਣਾ ਨਹੀਂ ਚਾਹੁੰਦਾ।
ਆ ਮੈਂ ਵੀ ਸੁਣਿਆ ਇਹਦੇ ਕੋਲੋਂ ਕਿ ਤੂੰ ਵਿਆਹ ਨਹੀਂ ਕਰਾਉਣਾ ਚਾਹੁੰਦਾ।
ਹਾਂ, ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ।
ਕੀ ਹੋਇਆ ਵਾ?
ਮੈਂ ਕਿਸੇ ਹੋਰ ਨੂੰ ਪਿਆਰ ਕਰਦਾ।
ਬਚ ਗਈ ਤੂੰ। ਪਰ ਇਹ ਬੱਚਾ ਨਹੀਂ ਹੈਗਾ ਕਿ ਕੁੜੀ ਨਾਲ ਸੈੱਟ ਹੈਗਾ ਹੀ ਇਹ।
ਅੱਜ ਕੱਲ ਕੋਈ ਬੱਚਾ ਨਹੀਂ ਹੈਗਾ।
ਕਮਾਲ ਦੀ ਗੱਲ ਹੈ, ਤੂੰ ਵੀ ਵਿਆਹ ਨਹੀਂ ਕਰਾਉਣਾ ਚਾਹੁੰਦੀ, ਇਹ ਵੀ ਵਿਆਹ ਨਹੀਂ ਕਰਾਉਣਾ ਚਾਹੁੰਦਾ, ਤੇ ਵਿਆਹ ਹੋਣ ਕਿਉਂ ਡਿਆ ਫਿਰ? ਮਜਬੂਰੀ ਏ।
ਮਜਬੂਰੀ ਆ।
ਮਜਬੂਰੀ ਹੈ?
ਹਾਂ, ਆਂਟੀ ਅੰਕਲ ਦੇ ਮੇਰੇ ਤੇ ਇੰਨੇ ਅਹਿਸਾਨ ਹੈਗੇ ਆ ਕਿ ਮੈਂ ਉਹਨਾਂ ਨੂੰ ਨਾ ਨਹੀਂ ਕਰ ਪਾ ਰਹੀ।
ਤੈਨੂੰ ਕਾਹਦਾ ਪ੍ਰੈਸ਼ਰ ਆ?
ਬਰਾੜ ਸਾਹਿਬ ਦੇ ਮੇਰੇ ਮਾਪਿਓ ਦੇ ਬੜੇ ਅਹਿਸਾਨ ਨੇ।
ਉਹ ਤੁਹਾਡੀ ਦੀ ਇਹ ਤੇ ਕੰਮ ਸਾਨੂੰ ਸਾਨੀ ਹੋਇਆ ਪਿਆ, ਹੋਣ ਕੀ ਡਿਆ ਇੱਥੇ? ਅਹਿਸਾਨ ਏਡੀ ਤਗੜੀ ਚੀਜ਼ ਆ। ਕਮਾਲ ਹੈ ਯਾਰ।